ਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਿਆਸਤ ਵਿੱਚ ਹੋਏ ਪੂਰੀ ਤਰ੍ਹਾਂ ਐਕਟਿਵ, ਸਾਰਾ ਤਾਮ ਝਾਮ ਝੋਕਿਆ ਜਾ ਰਿਹਾ ਹੈ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਦੇ ਹੱਕ ਵਿੱਚ। ਸਾਰੇ ਜਿੰਨੇ ਵੀ ਸ਼੍ਰੋਮਣੀ Akali Dal ਦੇ ਸਰਪ੍ਰਸਤ ਨੇ, ਪੁਰਾਣੇ ਅਤੇ ਨਵੇਂ ਆਗੂ, ਖਾਸ ਕਰਕੇ ਸਿਕੰਦਰ ਸਿੰਘ ਮਲੂਕਾ ਵੀ ਹੁਣ ਸ਼੍ਰੋਮਣੀ Akali Dal ਲਈ ਪ੍ਰਚਾਰ ਕਰ ਰਹੇ ਨੇ, ਕਿਉਂਕਿ ਉਹਨਾਂ ਦੀ ਘਰ ਕੱਲ ਘਰ ਵਾਪਸੀ ਹੋਈ ਸੀ ਸ਼੍ਰੋਮਣੀ Akali Dal ਦੇ ਵਿੱਚ, ਕਿਉਂਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ ਸੀ। ਉਹਨਾਂ ਦਾ ਸੁਪੁੱਤਰ ਅਤੇ ਉਹਨਾਂ ਦੀ ਨੂੰਹ ਨੇ ਚੋਣ ਲੜੀ ਸੀ ਲੋਕ ਸਭਾ ਦੀ ਹਲਕਾ ਬਠਿੰਡਾ ਤੋਂ। ਘਰ ਵਾਪਸੀ ਦੇ ਨਾਲ ਹੀ ਇੱਕ ਪਾਸੇ ਜਿੱਥੇ ਅੱਜ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਕਰਾਂਗੇ, ਪੰਜਾਬ ਸ਼੍ਰੋਮਣੀ Akali Dal ਵੱਡੇ ਭਰਾ ਵਰਗਾ ਕੰਮ ਕਰੇਗਾ, ਆਸਾਨ ਮੰਨਣਾ ਹੋਵੇਗਾ ਭਾਰਤੀ ਜਨਤਾ ਪਾਰਟੀ ਨੂੰ। ਇਹ ਗੱਲ ਸਿਕੰਦਰ ਸਿੰਘ ਮਲੂਕਾ, ਸੁਖਬੀਰ ਸਿੰਘ ਬਾਦਲ, ਡਾਕਟਰ ਦਲਜੀਤ ਸਿੰਘ ਚੀਮਾ ਅਤੇ ਕਹਿ ਰਹੇ ਨੇ ਬਲਵਿੰਦਰ ਸਿੰਘ ਭੂੰਦੜ। ਤੇ ਦੂਸਰੇ ਪਾਸੇ ਲਗਾਤਾਰ ਹੁਣ ਘਰ ਵਾਪਸੀ ਹੋ ਕਰਵਾ ਰਹੇ ਨੇ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਜਿਵੇਂ ਹੀ ਐਕਟਿਵ ਹੋਏ, ਵਿਰੋਧੀਆਂ ਨੂੰ ਭਾਜੜਾਂ ਪੈ ਗਈਆਂ, ਭਾਵੇਂ ਉਹ ਸ਼੍ਰੋਮਣੀ Akali Dal ਦਾ ਬਾਗੀ ਧੜਾ ਹੋਵੇ ਤੇ ਭਾਵੇਂ ਉਹ ਹੋਵੇ ਪਾਰਟੀ ਕਾਂਗਰਸ ਦੀ, ਚਾਹੇ ਪਾਰਟੀ ਹੋਵੇ ਆਮ ਆਦਮੀ ਪਾਰਟੀ ਦੀ, ਕਿਉਂਕਿ ਆਮ ਆਦਮੀ ਨੂੰ ਪਾਰਟੀ ਨੂੰ ਪਤਾ ਲੱਗ ਗਿਆ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੀ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਪ੍ਰੀਤੀ ਮਲਹੋਤਰਾ ਨੂੰ ਸਰੋਪਾ ਪਾ ਕੇ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਕਰਵਾਇਆ ਗਿਆ। ਉਸ ਤੋਂ ਬਾਅਦ ਸਿਕੰਦਰ ਸਿੰਘ ਮਲੂਕਾ ਨੂੰ ਦੱਸਿਆ ਜਾ ਰਿਹਾ ਹੈ ਕਿ ਹੁਣ ਇੱਕ ਵੱਡੇ ਆਗੂ ਨੂੰ ਸ਼ਾਮਲ ਕਰਵਾਇਆ ਜਾਵੇਗਾ, ਯਾਨੀ ਕਿ ਕਾਫੀ ਲੰਮੇ ਸਮੇਂ ਬਾਅਦ। ਅਸੀਂ ਗੱਲ ਕਰਦੇ ਹਾਂ Manpreet Badal ਦੀ, ਜੋ ਕਿ ਰਿਸ਼ਤੇ ਵਜੋਂ ਚਚੇਰੇ ਭਰਾ ਨੇ ਸੁਖਬੀਰ ਸਿੰਘ ਬਾਦਲ ਦੇ, ਕਿਉਂਕਿ Manpreet Badal ਨੇ ਜਦੋਂ ਸ਼ਰਧਾਂਜਲੀ ਭੇਟ ਕੀਤੀ ਗਈ, ਬਰਸੀ ਮਨਾਈ ਗਈ ਸੁਖਬੀਰ ਸਿੰਘ ਬਾਦਲ ਦੀ, ਤੇ ਉਹਨਾਂ ਨੇ ਬਾਦਲ ਦੇ ਸੋਹਲੇ ਗਾਏ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੇ, ਅਤੇ ਦੂਸਰੇ ਪਾਸੇ ਉਹਨਾਂ ਨੇ ਰੱਜ ਕੇ ਤਾਰੀਫ ਕੀਤੀ ਸੁਖਬੀਰ ਸਿੰਘ ਬਾਦਲ ਦੀ। ਸੁਖਬੀਰ ਸਿੰਘ ਬਾਦਲ ਦਾ ਅਗਲਾ ਟਾਰਗੇਟ Manpreet Badal ਹੈ ਕਿ Manpreet Badal ਨੂੰ ਸ਼੍ਰੋਮਣੀ Akali Dal ਦੇ ਵਿੱਚ ਸ਼ਾਮਲ ਕਰਵਾਇਆ ਜਾਵੇ, ਉਹਨਾਂ ਦੀ ਘਰ ਵਾਪਸੀ ਹੋਵੇਗੀ, ਕਿਉਂਕਿ ਉਹਨਾਂ ਨੇ ਪਹਿਲਾਂ ਆਪਣੀ ਪਾਰਟੀ ਵੀ ਬਣਾਈ, ਪਾਰਟੀ ਤੋਂ ਬਾਅਦ ਉਹ ਕਾਂਗਰਸ ਪਾਰਟੀ ਵੱਲ ਵਿੱਚ ਚਲੇ ਗਏ। ਸਮਾਂ ਹੁੰਦਾ ਸੀ ਜਦੋਂ ਪੀਪੀ ਪਾਰਟੀ ਦੇ ਵਿੱਚ ਹੁੰਦੇ ਸੀ ਭਗਵੰਤ ਮਾਨ, ਮਨਪ੍ਰੀਤ ਦੀ ਪਾਰਟੀ ਉਹ ਸਫਲ ਨਹੀਂ ਹੋਈ। ਦੱਸਿਆ ਜਾ ਰਿਹਾ ਹੈ ਕਿ Manpreet Badal ਜਲਦੀ ਸੁਖਬੀਰ ਸਿੰਘ ਬਾਦਲ ਦੇ ਦੁਬਾਰਾ ਵਾਪਸ ਕਰਨ ਜਾ ਰਹੇ ਨੇ, ਵਾਪਸੀ ਕਰਨ ਜਾ ਰਹੇ ਨੇ ਸ਼੍ਰੋਮਣੀ Akali Dal ਦੇ ਵਿੱਚ। ਸ਼੍ਰੋਮਣੀ Akali Dal ਨੂੰ ਬਹੁਤ ਵੱਡਾ ਬਲ ਮਿਲੇਗਾ, ਕਿਉਂਕਿ ਸਿਆਸਤ ਵਿੱਚ ਬੜਾ ਵੱਡਾ ਨਾਮ ਬੋਲਦਾ ਹੈ Manpreet Badal ਦਾ। ਭਾਵੇਂ Manpreet Badal ਦੀ ਬੁਰੀ ਤਰ੍ਹਾਂ ਹਾਲਤ ਬੁਰੀ ਹਾਲਤ ਹੋਈ, ਜਿਮਨੀ ਚੋਣਾਂ ਦੇ ਵਿੱਚ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ, ਸੈਂਤੀ ਪਿੰਡਾਂ ਦੇ ਵਿੱਚੋਂ ਸਿਰਫ ਸੈਂਤੀ ਸੌ ਵੋਟ ਪਈ, ਲੇਕਿਨ ਜੇਕਰ ਸ਼੍ਰੋਮਣੀ Akali Dal ਦੇ ਵਿੱਚ ਆ ਜਾਂਦੇ ਨੇ, ਕਿਉਂਕਿ ਸ਼੍ਰੋਮਣੀ Akali Dal ਦੇ ਵਿੱਚ ਆ ਕੇ ਹੀ ਉਹਨਾਂ ਨੇ ਪਹਿਲੀ ਸਿਆਸਤ ਦੀ ਪੌੜੀ ਚੜ੍ਹੀ ਸੀ। ਮਨਪ੍ਰੀਤ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਜਿੰਨੇ ਵੀ ਰੁੱਸੇ ਹੋਏ ਆਗੂ ਨੇ, ਚਾਹੇ ਉਹ ਸ਼੍ਰੋਮਣੀ Akali Dal ਦੇ ਬਾਗੀ ਧੜੇ ਵਾਲੇ ਕਿਉਂ ਨਾ ਹੋਣ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਪੰਜ ਮੈਂਬਰੀ ਕਮੇਟੀ ਕਿਉਂ ਨਾ ਹੋਵੇ, ਹਰ ਦੇ ਹਰ ਇੱਕ ਦੇ ਟੱਚ ਦੇ ਵਿੱਚ ਨੇ। ਉਹ ਚਾਹੁੰਦੇ ਨੇ ਕਿ ਆਪਣੇ ਬਲ ਬੂਤੇ ਉੱਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੀਆਂ ਜਾਣ ਤੇ ਲੜੀਆਂ ਤਦ ਜਾਣਗੀਆਂ ਜਿੰਨੇ ਵੀ ਪੁਰਾਣੇ ਰੁੱਸੇ ਹੋਏ ਵੱਡੇ ਛੋਟੇ ਆਗੂ ਨੇ, ਉਹਨਾਂ ਦੀ ਆਪਣੀ ਮਾਂ ਪਾਰਟੀ, ਉਹਨਾਂ ਦੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਕਰਵਾਈ ਜਾਵੇ। ਕਈਆਂ ਸੂਤਰ ਇਹ ਦੱਸਦੇ ਨੇ ਕਿ ਗੁਪਤ ਮੀਟਿੰਗਾਂ ਚੱਲ ਰਹੀਆਂ ਨੇ, ਲਗਾਤਾਰ ਰਡਾਰ ਤੇ ਨੇ ਜਿੰਨੇ ਵੀ ਵੱਡੇ ਆਗੂ ਨੇ ਸ਼੍ਰੋਮਣੀ Akali Dal ਦੇ, ਜਿਹੜੇ ਗੁੱਸੇ ਹੋ ਕੇ ਆਪਣੇ ਘਰ ਬੈਠੇ ਹੋਏ ਨੇ। ਕਨਵਿੰਸ ਕਰਨਾ ਆਉਂਦਾ ਹੈ। ਜਿਸ ਤਰ੍ਹਾਂ ਬੜੇ ਠੰਡੇ ਸੁਭਾਅ ਦੇ ਸੀ ਪ੍ਰਕਾਸ਼ ਸਿੰਘ ਬਾਦਲ, ਉਹ ਓਨਾ ਹੀ ਠੰਡਾ ਸੁਭਾਅ ਹੈ ਸੁਖਬੀਰ ਸਿੰਘ ਬਾਦਲ ਦਾ। ਜੇਕਰ ਸੁਖਬੀਰ ਸਿੰਘ ਬਾਦਲ ਨੂੰ ਕੁਝ ਬੋਲਦਾ ਹੈ, ਉਹਦੇ ਅੱਗੋਂ ਬੋਲਦੇ ਨਹੀਂ, ਨਿਮਰ ਹੋ ਕੇ, ਹੰਬਲ ਹੋ ਕੇ ਉਹਦੇ ਪੈਰੀਂ ਪੈਣ ਤੱਕ ਜਾਂਦੇ ਨੇ। ਇਹ ਖਾਸੀਅਤ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਸਭ ਤੋਂ ਠੰਡਾ ਬੰਦਾ ਮੰਨਿਆ ਜਾਂਦਾ ਹੈ ਸ਼੍ਰੋਮਣੀ Akali Dal ਦੇ ਵਿੱਚ। ਇੱਕ ਪਾਸੇ ਉਹ ਪ੍ਰਧਾਨ, ਦੱਸਿਆ ਜਾ ਰਿਹਾ ਹੈ ਕਿ ਅਗਲਾ ਟਾਰਗੇਟ ਉਹਨਾਂ ਦਾ ਹੈ ਕਿ Manpreet Badal ਨੂੰ ਜਿਹੜਾ ਸ਼੍ਰੋਮਣੀ Akali Dal ਦੇ ਵਿੱਚ ਵਾਪਸ ਲਿਆਂਦਾ ਜਾਵੇ।